24 ਨਵੰਬਰ ਨੂੰ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਹੋਵੇਗਾ ਵੱਡਾ ਇਕੱਠ ਆਖਰ ਕੀ ਇਹ ਪੂਰੀ ਜਾਣਕਾਰੀ ਤੁਹਾਨੂੰ ਦੱਸ ਦਿਆਂ ਸੋ ਅੱਜ ਰਾਜਪੁਰਾ ਦੇ ਵਿਖੇ ਐਸਜੀਪੀਸੀ ਮੈਂਬਰ ਜਥੇਦਾਰ ਸੁਰਜੀਤ ਸਿੰਘ ਗੜੀ ਰਣਜੀਤ ਸਿੰਘ ਰਾਣਾ ਅਤੇ ਇਸ ਦੇ ਨਾਲ ਹੀ ਅਰਵਿੰਦਪਾਲ ਸਿੰਘ ਰਾਜੂ ਦੀ ਅਗਵਾਈ ਦੇ ਵਿੱਚ ਰੱਖੇ ਗਏ ਵਰਕਰ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਪੁੱਜੇ ਡੇਰਾਬਸੀ ਦੇ ਸਾਬਕਾ ਵਿਧਾਇਕ ਅਤੇ ਪਟਿਆਲਾ ਲੋਕ ਸਭਾ ਇੰਚਾਰਜ ਐਨਕੇ ਸ਼ਰਮਾ ਨੇ ਵਰਕਰਾਂ ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੜਾ ਦੇ 100ਵੇਂ ਜਨਮ ਦਿਨ ਦੇ ਉੱਤੇ ਸਭ ਨੂੰ ਵਧਾਈ ਦਿੱਤੀ ਅਤੇ ਇਸ ਸਬੰਧੀ ਮੀਟਿੰਗ ਵੀ ਕੀਤੀ ਅਤੇ ਕਿਹਾ ਕਿ 24 ਸਤੰਬਰ ਨੂੰ ਗੁਰਦੁਆਰਾ ਸ਼੍ਰੀ ਦੁਖਨੀਵਾਲ ਸਾਹਿਬ ਪਟਿਆਲਾ ਵਿਖੇ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਣਾ ਹੈ। ਉਹਨਾਂ ਨੇ ਅਪੀਲ ਕੀਤੀ ਹੈ ਕਿ ਵੱਧ ਚੜ ਕੇ ਲੋਕ ਇਸ ਇਕੱਠ ਦੇ ਵਿੱਚ ਸ਼ਾਮਿਲ ਹੋਣ। ਉਹਨਾਂ ਕਿਹਾ ਹੈ ਕਿ ਇਸ ਮੀਟਿੰਗ ਦੇ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਸ਼ਿਪ ਸ਼ਾਮਿਲ ਹੋਣਗੇ। ਆਖਿਰ ਕੀ ਪੂਰੀ ਜਾਣਕਾਰੀ ਹੈ ਸੁਣਦਿਆ ਅੱਜ ਕੇਸਬੰਦੀ ਜਿਹੜੀ ਮੈਡੀ ਕੀਤੀ ਗਈ ਹੈ ਜੀ 24 ਤਰੀਕ ਨੂੰ ਪੰਥ ਦਤਨ ਜਸੇਗਰ ਗੁਰਚਰਨ ਸਿੰਘ ਟਾਵੜਾ ਜੀ ਦਾ ਜਨਮ ਦਿਵਸ ਜਿਹੜਾ ਸੋਮਾ ਬੜੀ ਖੁਸ਼ੀ ਛਰਦਾ ਉਤਸ਼ਾਹ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਮਨਾ ਰਹੀ ਹੈ ਔਰ ਪਿਛਲੇ 5-6 ਦਿਨਾਂ ਤੋਂ ਲਗਾਤਾਰ ਮੈਂ ਸਾਰੀ ਲੀਡਰਸ਼ਿਪ ਨਾਲ ਮਿਲ ਕੇ ਜ਼ਿਲ੍ਹੇ 'ਚ ਮੀਟਿੰਗਾਂ ਕਰ ਰਿਹਾ ਹਾਂ ਅੱਜ ਮੈਂ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ ਜਿਸ ਸਰਜੀਤ ਸਿੰਘ ਜੀ ਗੜੀ ਸਾਹਿਬ ਦਾ ਜਸਵਿੰਦਰ ਸਿੰਘ ਜੀ ਸਾਡੇ ਔਰ ਰਾਣਾ ਜੀ ਰਾਜੂ ਜੀ ਜੱਸੀ ਜੀ ਹਰਬੰਸ ਜੀ ਸਾਰੀ ਟੀਮ ਦਾ ਤੁਸੀਂ ਦੇਖੋ ਵੀ ਅੱਜ ਵੀ ਕਿੱਡਾ ਵੱਡਾ ਮਿਸਾਲ ਇਕੱਠਾ ਜਿਹੜਾ ਇੱਥੇ ਹੋਇਆ ਬੜਾ ਉਤਸ਼ਾਹ ਆ ਲੋਕਾਂ 'ਚ ਉਸ ਜਨਮ ਦਿਨ ਨੂੰ ਮਨਾਉਣ ਦਾ ਸੋ ਉਹਨਾਂ ਦਾ ਜਨਮ ਦਿਨ ਮਨਾਉਣ ਪਿੱਛੇ ਕਾਰਨ ਨਹੀਂ ਆ ਵੀ ਆਪਾਂ ਉਹਨਾਂ ਦੀ ਸੋਚ ਤੇ ਪੈਰਾ ਦੇ ਜੀ ਉਹਨਾਂ ਨੇ ਪੂਰੀ ਜ਼ਿੰਦਗੀ ਪੰਥ ਨੂੰ ਸਮਰਪਿਤ ਕੀਤੀ ਪੰਜਾਬ ਨੂੰ ਸਮਰਪਿਤ ਕੀਤੀ ਕੌਮ ਨੂੰ ਸਰਬੱਤਕੀ 4 ਵਜੇ ਸਵੇਰੇ ਉੱਠ ਕੇ ਲੋਕਾਂ ਦੀ ਸੇਵਾ ਨੂੰ ਸਮਰਪਿਤ ਹੁੰਦੇ ਸੀ ਕਿ ਜਿਸ ਘਰ ਚੋਂ ਪੈਦਾ ਹੋਏ ਉਸੇ ਘਰ ਚੋਂ ਉਹਨਾਂ ਨੇ ਆਖਰੀ ਸਾਹ ਲਿਆ ਔਰ ਬੇਦਾਗ ਸ਼ਖਸੀਅਤ ਸੀਗੇ ਜਿਹੇਦਾਰ ਗੁਰਚਨ ਸਿੰਘ ਤੌੜਾ ਜੀ ਚਰਮਾ ਜਿਸ ਤੱਕ ਕਿ ਹਲਕਾ ਰਾਜਪਾਲ ਵੀ ਕੋਈ ਇੰਚਾਰਜ ਨਹੀਂ ਹੈਗਾ ਕੋਈ ਨਾ ਕੋਈ ਵਾਲੇ ਵਾਰ ਖਾਣਾ ਚਿੱਦਾ ਜਿੱਥੇ ਵਾਲੇ ਵਾਰ ਸਾਰੇ ਖੜੇ ਹੈ ਜੀ ਨਹੀਂ ਕਿਸੇ ਨੂੰ ਨਿਸ਼ਕੀਰਤ ਕੀਤੀ ਜਾਵੇ ਇੰਚਾਰਜ ਜੀ ਬਿਲਕੁਲ ਪ੍ਰਧਾਨ ਦੇਖੋ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਹੈ ਕਰੀਏ ਔਰ ਕਰੂੰਗਾ ਵੀ ਵੀ ਜਿਹੜੇ ਹਲਕੇ ਆ ਨਾ ਪਟਿਆਲਾ ਜ਼ਿਲ੍ਹੇ ਦੇ ਠੀਕ ਆ ਦੇਖੋ ਜਿਹੜੇ ਮਤਲਬ ਪ੍ਰਸ ਲੋਕ ਆ ਜਿਨ੍ਹਾਂ ਨੇ ਆਪਣੀ ਔਲਾਦ ਵਾਸਤੇ ਵੀ ਟਿਕਟਾਂ ਮੰਗੀਆਂ ਆਪ ਵੀ ਟਿਕਟਾਂ ਮੰਗੀਆਂ ਸਿਰਫ ਆਪਣੇ ਆਪ ਨੂੰ ਇਹ ਵੋਟਾਂ ਪਵਾਉਂਦੇ ਰਹੇ ਚਾਹੇ ਕੈਪਟਨ ਸਾਹਿਬ ਨਾਲ ਚੋਣ ਲੜੀ ਚਾਹੇ ਅਖਰਾ ਸਾਹਿਬ ਨਾਲ ਡੱਟ ਕੇ ਵਿਰੋਧ ਕਰਦੇ ਰਹੇ ਉਹ ਆਪ ਹੀ ਅਕਾਲਪੁਰਖ ਵੈਗਰੂ ਦੀ ਬਖਸ਼ਿਸ਼ ਹੋਈ ਜਾਂ ਮੈਦਾਨ ਛੱਡ ਕੇ ਭੱਜੇ ਤੇ ਹੁਣ ਸਾਡੀ ਕੋਸ਼ਿਸ਼ ਜ਼ਰੂਰ ਹੋਊਗੀ ਮੈਨੂੰ ਜ਼ਿੰਮੇਵਾਰੀ ਲੋਕ ਸਭਾ ਹਲਕੇ ਦੀ ਵੀ ਮਿਲੀ ਆ ਕਿ ਹਲਕੇ ਤੋਂ ਬਾਹਰ ਦਾ ਕੋਈ ਵੀ ਸਕਾਈ ਲੈਬ ਕਿਸੇ ਹਲਕੇ ਚ ਦੋ ਹਲਕੇ ਦੇ ਜਿਹੜੇ ਨੌਜਵਾਨ ਹੈਗੇ ਨੇ ਜਿਹੜੇ ਲਗਾਤਾਰ ਪੰਥ ਨੂੰ ਸਮਰਪਿਤ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰ ਰਹੇ ਆ ਸੋ ਸਾਰੇ ਹਲਕਿਆਂ 'ਚ ਹਲਕਿਆਂ ਦੇ ਹੀ ਹਲਕਾ ਇੰਚਾਰਜ ਲਾਵਾਂਗੇ ਔਰ ਵਰਕਰਾਂ ਨੂੰ ਜ਼ਿੰਮੇਵਾਰੀ ਦੇਵਾਂਗੇ ਤਾਂ ਕਿ ਉਹ ਮਿਹਨਤ ਕਰਨ ਔਰ ਮਿਹਨਤ ਦਾ ਫਲ ਵੀ ਮਿਲੇ ਔਰ ਜਿੰਨਾ ਉਤਸ਼ਾਹ ਆ ਲੋਕਾਂ 'ਚ ਇਸ 'ਚ ਕੋਈ ਸ਼ੱਕ ਨਹੀਂ 2027 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਬਣੂਗੀ ਕਿਉਂਕਿ ਪੰਜਾਬ ਦਾ ਜਿੰਨਾ ਡਵੈਲਪਮੈਂਟ ਜਿੰਨੀ ਵਿਕਾਸ ਜਿੰਨੀ ਲੋਕ ਭਲਾਈ ਦੀਆਂ ਸਕੀਮਾਂ ਲਾਗੂ ਹੋਈਆਂ ਸਾਡੀ ਸਰਕਾਰ ਤੇ ਲਾਗੂ ਹੋਈਆਂ ਸਰਮਜੀਤ ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀਆਂ ਨੇ ਭਾਜੀ ਪੰਚਾਇਤੀ ਚੋਣਾਂ ਗਿਆ ਇਹ ਸਰਕਾਰ ਦਾ ਬੇੜਾ ਬੈਠਿਆ ਹੋਇਆ ਹੈ ਕ੍ਰਾਪਸ਼ਨ ਤੁਸੀਂ ਦੇਖ ਲਿਓ ਕਿੰਨੀ ਹੱਦਾਂ ਪਾਰ ਹੋ ਚੁੱਕੀ ਆ ਰੋਟੀਆਂ ਦਿਨ ਮੰਗੀਆਂ ਜਾ ਰਹੀਆਂ ਡਵੈਲਪਮੈਂਟ ਕੋਈ ਹੋਈ ਨਹੀਂ ਇਸੇ ਕਰਕੇ ਬਾਰ-ਬਾਰ ਇਲੈਕਸ਼ਨਾਂ ਤੋਂ ਭੱਜਦੀਆਂ ਹੈਗੀਆਂ ਸ਼੍ਰੋਮਣੀ ਅਕਾਲੀ ਦਲ ਇਹਨਾਂ ਇਲੈਕਸ਼ਨਾਂ 'ਚ ਵੱਡੇ ਪੱਧਰ ਤੇ ਉੱਭਰ ਕੇ ਆਊਗਾ ਔਰ ਪਿੰਡਾਂ 'ਚ ਅਸੀਂ ਹਰ ਚੋਣ ਜਿਹੜੀ ਉਹ ਜਿੱਤਾਂ ਹੈ ਸਰਮੇ ਜੀ ਇਲੈਕਸ਼ਨ ਕਮਿਸ਼ਨ ਤੋਂ ਅਲਿਗੇਸ਼ਨ ਲਾ ਰਹੀ ਹੈ ਟੋੜਾ ਸਾਹਿਬ ਦੇ ਪ੍ਰਮੁੱਖ ਮੈਂਬਰ ਇਹ ਟੋੜਾ ਤੋਂ ਖਾਸ ਕਰ ਰਹੀ ਹੈ ਇਹ ਵੀ ਤੁਹਾਡਾ ਕੀ ਕਹਿਣਾ ਜੀ ਭਾਜੀ ਟੋੜਾ ਸਾਹਿਬ ਦੇ ਵਾਰਸ ਹਾਂ ਜਿਹੜਾ ਟੋੜਾ ਸਾਹਿਬ ਦੀ ਸੋਚ ਤੇ ਪੈਰਾ ਦੇਉਂਦਾ ਸਭ ਤੋਂ ਪਹਿਲਾਂ ਜਿਹੜੇ ਅਲਿਗੇਸ਼ਨ ਲਾ ਰਹੇ ਹਨ ਨਾ ਜਿਹੜਾ ਉਹਨਾਂ ਨੇ ਆਪਣੇ ਘਰ ਤੇ ਬੀਜੇਪੀ ਦਾ ਝੰਡਾ ਲਾਇਆ ਵਾ ਨਾ ਪਹਿਲਾਂ ਤਾਂ ਉਹ ਤਾਰਨ ਸਮਝੋ ਪਹਿਲਾਂ ਬੀਜੇਪੀ ਛੱਡ ਕੇ ਟੋੜਾ ਸਾਹਿਬ ਦੀ ਸੋਚ ਵਾਲੀ ਪਾਰਟੀ ਨੂੰ ਜੁਆਇਨ ਕਰਨ ਜਿਹੜੇ ਵਿਅਕਤੀ ਲਾ ਰਹੇ ਹਨ ਦੂਸਰੀ ਗੱਲ ਆ ਜਿਹੜੇ ਆ ਸੁਧਾਰ ਵਾਲੇ ਸ਼ੁਰੂ ਤੋਂ ਹੀ ਟੌੜਾ ਸਾਹਿਬ ਦਾ ਜਨਮ ਦਿਨ ਦੁਖਨਵਾਨ ਸਾਹਿਬ ਗੁਰਦੁਆਰੇ 'ਚ ਜਿੱਥੋਂ ਆਪਣੇ ਰਾਜਨੀਤੀ ਜਿਹੜੀ ਸ਼ੁਰੂ ਕਰੀ ਤੀ ਸੇਵਾ ਸ਼ੁਰੂ ਕਰੀ ਤੀ ਉੱਥੇ ਹੀ ਮਨਾਉਂਦੇ ਰਹੇ ਸੋ ਇਹਨਾਂ ਨੂੰ ਕਹੋ ਵੀ ਪਹਿਲਾਂ ਆਪਣੀ ਆਤਮਾ ਤੋਂ ਟੌੜਾ ਸਾਹਿਬ ਦੀ ਸੋਚ ਨੂੰ ਤਾਂ ਅਪਣਾ ਲਿਓ ਫਿਰ ਤੁਸੀਂ ਗੱਲਾਂ ਵਸਾਓ ਜਿਵੇਂ ਜਿਸ ਤਰ੍ਹਾਂ ਕਿ ਜਿਲਕਪੁਰ ਦੇ ਵਿੱਚ ਕੋਈ ਖਾੜਾ ਫੜਾ ਇਲਾਕਾ ਹੈਗਾ ਉੱਥੇ ਅੰਤਾਰ ਸਿੰਘ ਪੌਹਲਾ ਨੇ ਬੜੇ ਲੰਮੇ ਸਮੇਂ ਤੋਂ ਸੁਲਕਸ ਕਰ ਰਹੇ ਨੇ ਫੜਦੇ ਵੀ ਦੋਸ਼ ਲਾ ਰਹੇ ਨੇ ਕਿ ਅਕਰੋਚਮੈਂਟ ਕਰਾਈਆਂਗੇ ਨੇ ਨਜਾਇਜ਼ ਉਤਾਰੀਆਂ ਕੀਤੀ ਨੇ ਉਹਨਾਂ ਨੂੰ ਪੰਚਾਇਤੀ ਜਿਹੜੀਆਂ ਜ਼ਮੀਨਾਂ ਨੇ ਉਹਦਾ ਖਿਲਾਫ ਇਹ ਮੋਰਟਕ ਹੋਣਾ ਹੈ ਉਹਦੇ ਬਾਰੇ ਤੁਹਾਡੇ ਕੀ ਪਾਜੀ ਹੁਣ ਮੈਂ ਕਿਸੇ ਠਾਗਾ ਆਦਮੀ ਬਾਰੇ ਕੀ ਆਖਾਂ ਦਬਕੇ ਮਾਰ ਕੇ ਲੋਕਾਂ ਤੋਂ ਨਾ ਜੀ ਪੈਸੇ ਲੈਣਾ ਉਗਰਾਈਆਂ ਕਰਨਾ ਔਰ ਇਹ ਜਿਹੀਆਂ ਕਰਤੂਤਾਂ ਨਾ ਜੀ ਮੈਂ ਤੁਹਾਨੂੰ ਜੇ ਉਹਨਾਂ ਦੀ ਜਿਹੜੀਆਂ ਗੱਲਾਂ ਬਾਤਾਂ ਜੀ ਮੈਂ ਤੁਹਾਨੂੰ ਦਿਖਾ ਦੇਣਾ ਆਡੀਓ ਵੀਡੀਓ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਹੜੇ ਜਿਹੇ ਠੱਗ ਬੰਦੇ ਨੇ ਸੋ ਸਭ ਤੋਂ ਵੱਧ ਸ਼ਾਮਲਾੜ ਜ਼ਮੀਨਾਂ ਦੇ ਕਬਜ਼ੇ ਮੈਂ ਜੀ ਰਿਕਵਰ ਚ ਖਾਲੀ ਕਰਵਾਏ ਚਾਰ ਵਾਰੀ ਮੇਰੇ ਘਰ ਤੇ ਪੁਲਿਸ ਨੇ ਅਟੈਕ ਕਰਿਆ ਗੁਰਦੁਆਰਾ ਸਾਹਿਬ ਚ ਖੜ ਕੇ ਕਹਿ ਸਕਦਾ ਕਦੇ ਆਪਣੀ ਜ਼ਿੰਦਗੀ ਚ ਇੱਕ ਰੁਪਏ ਦਾ ਲਾਲਚ ਨਹੀਂ ਕਰਿਆ ਜੋ ਸੇਵਾ ਮਿਲੀ ਆ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਨਿਭਾਈਓ ਜੇ ਆਪਾਂ ਪ੍ਰੈਸ ਵਾਲੇ ਜਿਨ੍ਹਾਂ ਦੇ 50 50 ਪਰਚੇ ਠੱਗੀਆਂ ਚੋਰੀਆਂ ਫਰੋਤੀਆਂ ਦੇ ਹੋਈਆਂ ਉਹਨਾਂ ਦੀ ਸਪੋਰਟ ਕਰਾਂਗੇ ਇਸ ਤੋਂ ਮਾੜੀ ਗੱਲ ਮੇਰੇ ਖਿਲ ਕੋਈ ਨਹੀਂ ਹੋ ਸਕਦਾ ਚਰਮਜੀਤ ਰਾਹੁਲ ਗਾਂਧੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਜਿਹੜਾ ਉਹਨਾਂ ਦੇ ਵੱਲੋਂ ਸਿੱਖਾ ਦਿੰਦੇ ਨੇ ਦੇਖੋ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰਾਂ ਡਟ ਕੇ ਸ਼ਰੋਮਣੀ ਅਕਾਲੀ ਦਲ ਨਾਲ ਖੜੇ ਆ। ਕੁਝ ਮੌਕਾ ਪਰਸਤੇ ਇੱਧਰ-ਉੱਧਰ ਹੋ ਜਾਂਦੇ ਆ। ਮਲਾਈਆਂ ਖਾ ਕੇ ਫਿਰ ਲੋਕ ਉਹਨਾਂ ਨੂੰ ਸਬਕ ਜਰੂਰ ਸਿਖਾਣਗੇ। ਸ਼ਰਮਾਜੀ ਰਾਹੁਲ ਗਾਂਧੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਜਿਹੜੇ ਨੇ ਬਿਆਨ ਆ ਰਹੇ ਨੇ ਪੰਜਾਬ ਕਾਂਗਰਸ ਉਹਨਾਂ ਦੇ ਵੱਲੋਂ ਵੀ ਤੇ ਜੋ ਸਿੱਖਾਂ ਨੂੰ ਲੈ ਕੇ ਜਿਹੜਾ ਬਿਆਨ ਹੈ। ਭਾਜੀ ਦੇਖੋ ਸਿੱਖਾਂ ਦੀ ਕਾਤਲ ਜਮਾਤ ਪਾਰਟੀ ਕਾਂਗਰਸ ਹੈਗੀ। ਪੰਜਾਬ ਨੇ 15 ਸਾਲ ਸੰਤਾਪ ਹੋ ਗਿਆ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਅਟੈਕ ਕਰਾਇਆ। ਸਭ ਤੋਂ ਵੱਡਾ ਨੁਕਸਾਨ ਪੰਜਾਬ 'ਚ ਹਿੰਦੂ ਸਿੱਖ ਭਾਈਚਾਰੇ ਨੂੰ ਸਾਂਝਾ ਜਿਹੜੀ ਉਹ ਕਾਂਗਰਸ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਦਿੱਲੀ ਦੇ ਅੰਦਰ ਕਤਲੇਆਮ ਕਰਾਇਆ ਸੋ ਪਰਿਵਾਰ ਆਪਣੇ ਮਤਲਬ ਵਾਸਤੇ ਕੋਈ ਵੀ ਬਿਆਨਬਾਜ਼ੀ ਕਰ ਸਕਦਾ ਹੈਗਾ ਸੋ ਇਹਨਾਂ ਲੋਕਾਂ ਨੇ ਪੰਜਾਬ ਨੂੰ ਬਰਬਾਦ ਕਰਿਆ ਹੈਗੇ ਪੰਜਾਬੀ ਚੰਗੀ ਤਰ੍ਹਾਂ ਜਾਣ ਚਰਮਾ ਜੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਜਿਹੜੀ ਹੈ ਕੋਰਟ ਦੇ ਵਿੱਚ ਦਾਇਰ ਕੀਤਾ ਗਿਆ ਕਿ ਅੰਮ੍ਰਿਤਪਾਲ ਦੇ ਉਹਦੇ ਸਾਥੀ ਨੂੰ ਜਿਹੜੀ ਸੀਮਾਨ ਨੂੰ ਖਤਰਾ ਸੀਗਾ ਉਸ ਨੂੰ ਵੀ ਕਿਨਣ ਪੰਜਾਬ ਸਰਕਾਰ ਨੇ ਜਿਹੜਾ ਹਲਕਾ ਨਾਵਾ ਦਾ ਸੀਐਮ ਆਮਾਨ ਸਾਹਿਬ ਨੇ ਤਾਂ ਸਭ ਤੋਂ ਵੱਡਾ ਖਤਰਾ ਨਾ ਜਿਹੜਾ ਜਿਹੜਾ ਦਿਨ ਚ ਹੀ ਦੇਸੀ ਸ਼ਰਾਬ ਪੀ ਲੈਂਦੇ ਆ ਨਾ ਜੀ ਉਤੋਂ ਹੈ ਉਹ ਛੱਡ ਦੇਣ ਤਾਂ ਮੇਰੇ ਖਿਆਲ ਪਚਾਓ ਹੋ ਜੂਗਾ ਜੀ ਰਾਜਪੁਰਾ ਤੋਂ ਗੁਰਪ੍ਰੀਤਿ ਮੰਦਿਰਪੋਟ ਐਕਸ਼ਨ ਪੰਜਾਬ ਨਿਊਜ਼ ਐਕਸ਼ਨ ਪੰਜਾਬ ਅਸਰ ਜੋ ਨਜ਼ਰ ਆਵੇ